ਟਰੰਪ ਦਾ ਬਿਆਨ ਭਾਰਤ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਤੇ ਲੋਕਾਂ ਨੇ ਕਿਹਾ ਵੀ ਜੰਗ ਰੁਕ ਗਈ। ਫਿਰ ਇਹਦਾ ਮਤਲਬ ਕਿਹਦੇ ਹੁਕਮ ਤੇ ਸਭ ਕੁਝ ਚੱਲਿਆ ਤੇ ਕਿਹਦੇ ਹੁਕਮ ਤੇ ਰੁਕਿਆ ਤੇ ਕਿਹਦਾ ਹੁਕਮ ਚੱਲਦਾ, ਉਹ ਭੁਲੇਖਾ ਤਾਂ ਨਹੀਂ ਰਹਿ ਗਿਆ ਨਾ।
ਸਿਮਰਨਜੀਤ ਸਿੰਘ ਮਾਨ ਨੇ ਮੰਗ ਉਠਾਈ ਹੈ ਕਿ ਟਰੰਪ ਨੂੰ ਨੋਬਲ ਪੁਰਸਕਾਰ ਦੇਣਾ ਚਾਹੀਦਾ ਕਿ ਉਹਨਾਂ ਨੇ ਦੋਨਾਂ ਦੇਸ਼ਾਂ ਦੇ ਵਿਚਕਾਰ ਹੋਣ ਵਾਲੀ ਪਰਮਾਣੂ ਜੰਗ ਰੋਕ ਦਿੱਤੀ।
ਉਹ ਕਹਿੰਦੇ ਪਰਮਾਣੂ ਜੰਗ ਤੋਂ ਰੋਕ ਲਿਆ। ਕਿਹਨੇ ਰੋਕ ਲਿਆ? ਕਿ ਦੁਨੀਆ 'ਚ ਇੱਕੋ ਵਾਰੀ ਪਰਮਾਣੂ ਚੱਲਿਆ ਜਿਹੜਾ ਅਮਰੀਕਾ ਨੇ ਚਲਾਇਆ। ਪਤਾ ਨਹੀਂ ਦੁਨੀਆ ਦੇ ਕਿਹੜੇ-ਕਿਹੜੇ ਖਿੱਤੇ 'ਚ ਉਹਨੇ ਜੰਗਾਂ ਛੇੜੀਆਂ। ਉਹ ਜਿਹੜੀ ਉਹਦੀ ਦੁਨੀਆ ਦੇ ਵਿੱਚ ਗੁੰਡਾਗਰਦੀ ਕਰਕੇ ਮਸ਼ਹੂਰ ਆ, ਤੇ ਉਹਨੂੰ ਜੇ ਕੋਈ ਸ਼ਾਂਤੀ ਦਾ ਨੋਬਲ ਪੁਰਸਕਾਰ ਦੇਣ ਦੀ ਗੱਲ ਕਰਦਾ ਹੋਵੇ, ਉਹਨੂੰ ਯਕੀਨਨ ਤੌਰ ਤੇ ਚੰਗੇ ਦਿਮਾਗੀ ਰੋਗਾਂ ਦੇ ਮਾਹਰ ਕੋਲੇ ਭੇਜਣ ਦੀ ਜ਼ਰੂਰਤ ਆ। ਕਿ ਉਹਨੇ ਕਿਹਾ ਟਰੰਪ ਨੇ ਕਿ ਮੈਂ ਇਹਨਾਂ ਨੂੰ ਵਪਾਰ ਦੀ ਗੱਲ ਕੀਤੀ ਹੈ ਵੀ ਜੇ ਤੁਸੀਂ ਜੰਗ ਨਹੀਂ ਰੋਕੋਗੇ ਵਪਾਰ ਨਹੀਂ ਕਰੂੰਗਾ। ਇਹਦਾ ਮਤਲਬ ਇਹ ਹਜੇ ਸਾਮਰਾਜੀਆਂ ਤੋਂ ਬਾਹਰ ਹੈ ਹੀ ਨਹੀਂ ਕਿ ਜੇ ਉਹਨੇ ਆਪਣਾ ਹੁਕਮ ਵਜਾਉਣਾ ਸੀਗਾ ਕਿ ਦੋਨਾਂ ਮੁਲਕਾਂ ਦੇ ਅਧਿਕਾਰੀਆਂ ਨੂੰ ਬਿਠਾ ਕੇ ਉਹਨਾਂ ਰਾਹੀਂ ਐਲਾਨ ਕਰਵਾ ਦਿੰਦਾ। ਉਹਨੇ ਆਪਣੀ ਜਿਹੜੀ ਸੀਗੀ ਚੌਧਰ ਦਿਖਾਉਣ ਦੇ ਵਾਸਤੇ ਉਹਨੇ ਸਾਰੇ ਹੀ ਪਰਦੇ ਚੱਕਤੇ, ਸਾਰੇ ਪਰਦੇ ਚੱਕਤੇ ਕਿ ਇਹਨਾਂ ਦੋਨਾਂ ਮੁਲਕਾਂ ਦੇ ਹਾਕਮਾਂ ਦੀ ਔਕਾਤ ਉਹਦੇ ਸਾਹਮਣੇ ਕੀ, ਉਹਨਾਂ ਦੋਨਾਂ ਨੂੰ ਔਕਾਤ ਵੀ ਦਿਖਾਈ। ਤੁਸੀਂ ਇਹ ਦੇਖ ਲਓ ਕਿ ਇਸ ਜੰਗ ਦੇ ਜਿਹੜਾ ਅਸਲਾ ਚੱਲਿਆ ਉਹ ਕਿਹਦਾ ਸੀਗਾ, ਉਹ ਕਿਹਦਾ ਅਸਲਾ ਸੀਗਾ? ਉਹ ਵੱਡੇ ਪੱਧਰ ਤੇ ਜਿਹੜਾ ਸੀਗਾ ਵੱਡੇ ਸਾਮਰਾਜੀ ਮੁਲਕਾਂ ਦਾ ਸੀਗਾ, ਜਿਨ੍ਹਾਂ ਦੇ ਹਜ਼ਾਰਾਂ ਕਰੋੜ ਦੇ ਜਿਹੜੇ ਸੀਗੇ ਇੱਥੇ ਜਹਾਜ਼ ਸੀਗੇ। ਜਿੰਨਾ ਕੁ ਇਹਨਾਂ ਦਾ ਪਹਿਲਾਂ ਇਹ ਦਾਅਵੇ ਕਰਦੇ ਸੀ ਕਿ ਭਾਰਤ ਦਾ ਸਟੇਟਸ ਇਹ ਆ ਉਹ ਆ, ਵਿਸ਼ਵ ਸ਼ਕਤੀ ਬਣ ਗਿਆ, ਵਿਸ਼ਵ ਗੁਰੂ ਬਣ ਗਿਆ, ਠੀਕ ਆ, ਉਹ ਵਿਸ਼ਵ ਗੁਰੂ ਕਿਹਦੀ ਘੁਰਕੀ ਦੇ ਮੁਤਾਬਕ ਚੱਲਦਾ ਹੈਗਾ, ਉਹ ਸਪਸ਼ਟ ਹੋ ਗਿਆ। ਭਾਜਪਾ ਆਪਣੇ ਸਿਆਸੀ ਹਿੱਤਾਂ ਲਈ ਬਿਹਾਰ ਚੋਣਾਂ 'ਚ ਜਾਂ ਮਤਲਬ ਹੋਰ ਪੂਰੇ ਮੁਲਕ ਦੇ ਵਿੱਚ ਦੂਸਰੇ ਮੁੱਦਿਆਂ ਨੂੰ ਘੱਟੇ ਰੋਲਣ ਵਾਸਤੇ ਜਿਸ ਤਰ੍ਹਾਂ 13 ਤੋਂ ਜਿਹੜੀ ਹੈਗੀ ਆ ਉਹ ਯਾਤਰਾ ਸ਼ੁਰੂ ਕਰ ਰਹੀ ਹੈਗੀ ਆ, ਉਹਦੇ ਤੋਂ ਗੱਲ ਸਾਫ਼ ਆ ਕਿ ਇਹਨਾਂ ਨੂੰ ਇਸ ਮੁਲਕ ਦੇ ਲੋਕਾਂ ਦੇ ਨਾਲ, ਠੀਕ ਆ, ਇਹਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਇਹ ਸਾਮਰਾਜੀਆਂ ਦੀ ਅਧੀਨਗੀ ਤੇ ਉਹਨਾਂ ਦੇ ਇਸ਼ਾਰਿਆਂ ਦੇ ਮੁਤਾਬਕ ਚੱਲਦੇ ਆ। ਪਹਿਲਗਾਮ ਦੇ ਵਿੱਚ ਜਿਸ ਤਰ੍ਹਾਂ ਸਾਡੇ ਬੇਕਸੂਰ ਲੋਕ ਮਾਰੇ ਗਏ, ਉਹ ਬੰਦੇ ਕੌਣ ਸੀ, ਉਹਨਾਂ ਦਾ ਕੀ ਬਣਿਆ, ਇਹ ਸਾਰੀ ਗੱਲ ਤੇ ਘੱਟਾ ਪਾਉਂਦੇ ਆ। ਤੇ ਪਹਿਲਗਾਮ ਦੇ ਵਿੱਚ ਉੱਥੇ ਹਜ਼ਾਰਾਂ ਲੋਕਾਂ ਨੂੰ ਕਿਉਂ ਨਹੀਂ ਸੁਰੱਖਿਆ ਦਿੱਤੀ ਗਈ, ਕਿਉਂ ਭਾਰਤ ਸਰਕਾਰ ਨੇ ਆਪਣੀ ਜਿਹੜੀ ਸੀ ਉਹ ਚੂਕ ਉਹਨਾਂ ਦੀ ਕੁਤਾਹੀ ਕਰਕੇ ਸਾਡੇ ਲੋਕਾਂ ਦੀਆਂ ਕੀਮਤੀ ਜਾਨਾਂ ਗਈਆਂ, ਇਹ ਸਾਰੀ ਗੱਲ ਤੇ ਇਹਦੀ ਪੜਤਾਲ ਕਰਨ ਦੀ ਬਜਾਏ ਇਹ 'ਤੇ ਘੱਟਾ ਪਾਉਂਦਿਆਂ ਇੱਕ ਜਿਹੜਾ ਸੀ ਪਾਕਿਸਤਾਨ ਦੇ ਨਾਲ ਇੱਕ ਜੰਗੀ ਮਾਹੌਲ ਜਿਹੜਾ ਸੀ ਉਹ ਬਣਾਇਆ ਗਿਆ। ਡੇ ਗਪੌੜ ਗੋਦੀ ਮੀਡੀਆ ਨੇ ਛੱਡੇ ਹੈਗੇ ਆ। ਉਸੇ ਗੋਦੀ ਮੀਡੀਆ ਤੇ ਹੀ ਜਿਹੜਾ ਨਰਿੰਦਰ ਮੋਦੀ ਦਾ ਭਾਸ਼ਣ ਚੱਲਿਆ, ਉਹ ਵੀ ਐਂ ਲੱਗਦਾ ਸੀ ਕਿ ਉਹਨਾਂ ਟੀਵੀ ਚੈਨਲਾਂ ਦੇ ਸ਼ਾਇਦ ਐਂਕਰਾਂ ਨੇ ਲਿਖ ਕੇ ਦਿੱਤਿਆ, ਜਿੱਡੇ ਜਿੱਡੇ ਗਪੌੜ ਪ੍ਰਧਾਨ ਮੰਤਰੀ ਨੇ ਜਿਹੜੇ ਹੈਗੇ ਛੱਡੇ ਆ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੰਗਬਾਜ਼ ਹਾਕਮਾਂ ਦੇ ਖਿਲਾਫ ਇੱਕ ਮਾਰਚ ਕੱਢਿਆ ਗਿਆ।
ਜੰਗ ਦੇ ਜਿਹੜੀ ਜੰਗ ਚੱਲਣ ਦੀ ਬਣ ਚੁੱਕਿਆ ਸੀ ਮਾਹੌਲ, ਉਸ ਵਰਤਾਂਤ ਨੂੰ ਤੋੜਨ ਲਈ ਜਾਂ ਜਿਹੜੇ ਜੰਗ ਦੇ ਪੱਖੀ ਲੋਕ ਸੀ ਉਹਨਾਂ ਦੇ ਲਈ ਇਹ ਸਾਰਾ ਪ੍ਰੋਗਰਾਮ ਅੱਜ ਰੱਖਿਆ ਗਿਆ। ਇਸ ਤੇ ਐਸਕੇਐਮ ਦਾ ਹੁਣ ਕੀ ਸਟੈਂਡ ਹੈ? ਲੋਕ ਵੱਖੋ ਵੱਖਰੀਆਂ ਤਰੀਕੇ ਦੀਆਂ ਗੱਲਾਂ ਕਰਦੇ, ਕੁਝ ਰਾਸ਼ਟਰਵਾਦੀ ਬਣ ਕੇ ਗੱਲਾਂ ਕਰਦੇ ਆ, ਕੁਝ ਇਹ ਕਹਿੰਦੇ ਕਿ ਜੰਗ ਹੋਣੀ ਚਾਹੀਦੀ ਸੀ। ਜਿਹੜੇ ਕਿਸਾਨ ਆਗੂ ਹੈ, ਕਈ ਕਿਸਾਨ ਜਥੇਬੰਦੀਆਂ ਇਹ ਗੱਲ ਸੀ ਕਿ ਜੰਗ ਨਹੀਂ ਹੋਣੀ ਚਾਹੀਦੀ, ਅਮਨ ਹੋਣਾ ਚਾਹੀਦਾ, ਸ਼ਾਂਤੀ ਹੋਣੀ ਚਾਹੀਦੀ ਹੈ। ਪਰ ਹੁਣ ਜੰਗ ਰੁਕ ਗਈ, ਹੁਣ ਕੀ ਸਟੈਂਡ ਹੈ ਜਾਂ ਜਿਹੜਾ ਸੀਜ਼ ਫਾਇਰ ਹੋਇਆ ਉਹਦੇ ਤੇ ਐਸਕੇਐਮ ਦਾ ਕੀ ਸਟੈਂਡ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਮਾਰਚ ਕੱਢਿਆ ਗਿਆ, ਇਹਦਾ ਮਕਸਦ ਜਿਹੜੀ ਜੰਗ ਰੁਕੀ ਹੈ ਉਹਨੂੰ ਸਾਰੇ ਪ੍ਰੋਸੈਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੀ ਤੇ ਗੱਲ ਕਿ ਇਹ ਜੰਗ ਲੱਗੀ ਨਹੀਂ ਸੀ ਤੇ ਅਸੀਂ ਤਾਂ ਉਦੋਂ ਦਾ ਹੀ ਕਹਿ ਰਹੇ ਸੀਗਾ ਕਿ ਜਿਹੜਾ ਇੱਕ ਜੰਗੀ ਮਾਹੌਲ ਬਣਾਇਆ ਜਾ ਰਿਹਾ, ਸਰਹੱਦਾਂ ਤੇ ਤਣਾਅ ਬਣਾਇਆ ਜਾ ਰਿਹਾ ਹੈਗਾ। ਇੱਥੋਂ ਸਾਡਾ ਕਿਉਂਕਿ ਪੰਜਾਬ ਸਰਹੱਦੀ ਸੂਬਾ ਹੈਗਾ, ਇਹਨੇ ਸਭ ਤੋਂ ਮਾਰ ਹੇਠ ਹੀ ਆਉਣਾ। ਕਿਵੇਂ ਸਾਡੇ ਮਤਲਬ ਪਿੰਡਾਂ ਦੇ ਪਿੰਡ ਜਿਹੜੇ ਲੋਕ ਆਪਣਾ ਘਰ-ਬਾਰ ਛੱਡ ਕੇ ਨਿਕਲਣ ਵਾਸਤੇ ਮਜਬੂਰ ਹੋਏ। ਚਲੋ ਉਹਦੇ 'ਚ ਜਿਹੜਾ ਸਾਰਾ ਇਹ ਤਣਾਅ ਘਟਿਆ ਹੈਗਾ, ਇਹਨੂੰ ਅਸੀਂ ਚੰਗਾ ਹੀ ਮੰਨਦੇ ਕਿ ਬਹੁਤ ਵਧੀਆ ਹੋਇਆ। ਪਰ ਇਹਨੇ ਬਹੁਤ ਸਾਰੀਆਂ ਜਿਹੜੀਆਂ ਸੀ ਗੱਲਾਂ ਉਹ ਸਾਫ਼ ਕਰਤੀਆਂ। ਇੱਕ ਤਾਂ ਇਹ ਸੀਗਾ ਕਿ ਜਿਹੜੇ ਇਸ ਮੁਲਕ ਦੇ ਹਾਕਮ ਆ ਉਹਨਾਂ ਨੂੰ ਲੋਕਾਂ ਨਾਲ ਕੋਈ ਸਰੋਕਾਰ ਨਹੀਂ। ਪਹਿਲਗਾਮ ਦੇ ਵਿੱਚ ਜਿਸ ਤਰ੍ਹਾਂ ਸਾਡੇ ਬੇਕਸੂਰ ਲੋਕ ਮਾਰੇ ਗਏ ਔਰ ਉਸ ਤੋਂ ਬਾਅਦ ਜਿਵੇਂ ਫੌਰੀ ਕੁਛ ਕੁ ਬੰਦਿਆਂ ਦੇ ਜਿਨ੍ਹਾਂ ਨੂੰ ਕਿਹਾ ਗਿਆ ਵੀ ਇਹਨਾਂ ਨੇ ਬੰਦੇ ਮਾਰੇ ਆ, ਉਹਨਾਂ ਦੀਆਂ ਤਸਵੀਰਾਂ ਜਾਂ ਸਕੈਚ ਤਸਵੀਰਾਂ ਜਾਰੀ ਹੋਈਆਂ, ਫਿਰ ਉਹ ਡਿਲੀਟ ਕਰਵਾਈਆਂ ਗਈਆਂ, ਫਿਰ ਉਹੋ ਜਿਹੇ ਸਕੈਚ ਜਾਰੀ ਹੋਏ। ਉਹ ਬੰਦੇ ਕੌਣ ਸੀ, ਉਹਨਾਂ ਦਾ ਕੀ ਬਣਿਆ, ਇਹ ਸਾਰੀ ਗੱਲ ਤੇ ਘੱਟਾ ਪਾਉਂਦਿਆਂ ਤੇ ਪਹਿਲਗਾਮ ਦੇ ਵਿੱਚ ਉੱਥੇ ਹਜ਼ਾਰਾਂ ਲੋਕਾਂ ਨੂੰ ਕਿਉਂ ਨਹੀਂ ਸੁਰੱਖਿਆ ਦਿੱਤੀ ਗਈ, ਕਿਉਂ ਭਾਰਤ ਸਰਕਾਰ ਨੇ ਆਪਣੀ ਜਿਹੜੀ ਸੀ ਉਹ ਚੂਪ ਉਹਨਾਂ ਦੀ ਕੁਤਾਹੀ ਕਰਕੇ ਸਾਡੇ ਲੋਕਾਂ ਦੀਆਂ ਕੀਮਤੀ ਜਾਨਾਂ ਗਈਆਂ, ਇਹ ਸਾਰੀ ਗੱਲ ਤੇ ਇਹਦੀ ਪੜਤਾਲ ਕਰਨ ਦੀ ਬਜਾਏ ਇੱਥੇ ਘੱਟਾ ਪਾਉਂਦਿਆਂ ਇੱਕ ਜਿਹੜਾ ਸੀ ਪਾਕਿਸਤਾਨ ਦੇ ਨਾਲ ਇੱਕ ਜੰਗੀ ਮਾਹੌਲ ਜਿਹੜਾ ਸੀ ਉਹ ਬਣਾਇਆ ਗਿਆ। ਤੇ ਉਹਦੇ 'ਚ ਜਿਹੜਾ 3-4 ਦਿਨ ਮਾਹੌਲ ਬਣਿਆ ਤੇ ਜਿਸ ਤਰ੍ਹਾਂ ਉਹ ਇੱਕ ਨਾਟਕੀ ਢੰਗ ਦੇ ਨਾਲ ਰੁਕਿਆ, ਉਹਨੇ ਇਹ ਸਾਬਤ ਕਰਤਾ ਕਿ ਸਾਮਰਾਜੀਆਂ ਅੱਗੇ ਇਹਨਾਂ ਭਾਰਤ ਤੇ ਪਾਕਿਸਤਾਨ ਦੋਨਾਂ ਮੁਲਕਾਂ ਦੇ ਹਾਕਮਾਂ ਦੀ ਔਕਾਤ ਕੋਈ ਨਹੀਂ ਗੀ। ਜਿਸ ਤਰ੍ਹਾਂ ਟਰੰਪ ਨੇ ਟਵੀਟ ਕੀਤਾ ਤੇ ਉਸ ਤੋਂ ਬਾਅਦ ਉਹਦੇ ਜਿਹਨੂੰ ਕਹਿੰਦੇ ਵੀ ਹੁਕਮਾਂ ਨੂੰ ਵਜਾਉਂਦਿਆਂ ਹੋਇਆਂ ਇਹਨਾਂ ਨੇ ਕਿਹਾ ਹਾਂਜੀ ਹਾਂਜੀ। ਉਹਦਾ ਕਹਿਣ ਦਾ ਮਤਲਬ ਇਹ ਸੀ ਵੀ ਜਿਵੇਂ ਟਰੰਪ ਨੇ ਕਹਿਤਾ ਅਸੀਂ ਉਹਦਾ ਹੁਕਮ ਜਿਹੜਾ ਸੀ ਉਹ ਮੰਨ ਲਿਆ ਤੇ ਇਹ ਇੱਕ ਵਾਰੀ ਵੀ ਇਹ ਦਾਅਵਾ ਨਹੀਂ ਕਰ ਸਕੇ ਕਿ ਨਹੀਂ ਯਾਰ ਇਹ ਸਾਡਾ ਆਪਸੀ ਮਾਮਲਾ ਸੀ ਤੇ ਅਸੀਂ ਜਿਹੜਾ ਜਾਂ ਸਾਡੇ ਮੁਲਕ ਦਾ ਮਾਮਲਾ ਸੀ ਅਸੀਂ ਨਿਬੇੜਤਾ। ਇਹ ਸਾਬਤ ਹੋ ਗਈ ਕਿ ਭਾਰਤ ਤੇ ਪਾਕਿਸਤਾਨ ਦੇ ਹਾਕਮ ਜਿਹੜੇ ਆ ਉਹ ਸਾਮਰਾਜੀਆਂ ਅੱਗੇ ਜਿਹੜੇ ਹੈਗੇ ਆ ਵਿਛੇ ਹੋਏ ਹੈਗੇ ਆ, ਉਹਨਾਂ ਦੇ ਦਾਬੇ ਹੇਠ, ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਅਧੀਨਗੀ ਹੇਠ ਜਿਹੜੇ ਹੈਗੇ ਆ, ਜਿਹੜੇ ਆਜ਼ਾਦ ਮੁਲਕ ਦੇ ਜਾਂ ਆਜ਼ਾਦਾਨਾ ਫੈਸਲੇ ਲੈਣ ਦੇ ਦਾਅਵੇ ਕੀਤੇ ਜਾਂਦੇ ਆ, ਉਹਦੀ ਫੂਕ ਜਿਹੜੀ ਡੋਨਾਲਡ ਟਰੰਪ ਨੇ ਕੱਢ ਕੇ ਜਿਹੜੀ ਹੈਗੀ ਆ ਉਹ ਰੱਖ ਦਿੱਤੀ ਹੈਗੀ ਆ। ਅਸੀਂ ਅੱਜ ਵੀ ਮੰਗ ਕਰਦੇ ਕਿ ਪਹਿਲਗਾਮ ਦੀ ਜਿਹੜੀ ਹੈਗੀ ਆ ਉਹ ਜਾਂਚ ਆ ਉਹ ਹੋਣੀ ਚਾਹੀਦੀ ਹੈ। ਤੇ ਜਿਹੜਾ ਇੱਕ ਦੋਨਾਂ ਮੁਲਕਾਂ 'ਚ ਇੱਕ ਲੰਮੇ ਸਮੇਂ ਤੋਂ ਤਣਾਅ ਬਣਿਆ ਹੋਇਆ, ਉਸ ਤਣਾਅ ਦਾ ਜਿਹੜਾ ਕਾਰਨ ਹੈਗਾ, ਉਹਦੇ 'ਚ ਵੱਡਾ ਕਾਰਨ ਜਿਹੜਾ ਕਸ਼ਮੀਰ ਦੇ ਮਸਲੇ ਦਾ ਲੋਕਾਂ ਦੀਆਂ ਇੱਛਾਵਾਂ, ਕਸ਼ਮੀਰੀ ਲੋਕਾਂ ਦੀਆਂ ਇੱਛਾਵਾਂ ਦੇ ਮੁਤਾਬਕ ਸਿਆਸੀ ਹੱਲ ਨਾ ਕੱਢਣਾ ਹੈਗਾ। ਮਤਲਬ ਉਹ ਮਸਲੇ ਦਾ ਹੱਲ ਦੋਨਾਂ ਮੁਲਕਾਂ 'ਚ ਜਿਹੜਾ ਸਥਾਈ ਅਮਨ ਹੋ ਸਕਦਾ, ਉਹਦੇ 'ਚ ਵੱਡਾ ਜਿਹੜਾ ਰੋਲ ਆ ਜੇ ਕਸ਼ਮੀਰ ਦੇ ਮਸਲੇ ਦਾ ਕਸ਼ਮੀਰੀ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਸਥਾਈ ਹੱਲ, ਜੇ ਸਿਆਸੀ ਸਥਾਈ ਹੱਲ ਜਿਹੜਾ ਕੀਤਾ ਜਾਊਗਾ। ਪਾਕਿਸਤਾਨੀ ਹਾਕਮਾਂ ਨੇ ਵੀ ਤੇ ਇੱਧਰ ਦੇ ਮੁਲਕ ਦੇ ਵੀ ਲੋਕਾਂ ਨੇ ਕਸ਼ਮੀਰੀ ਲੋਕਾਂ ਦੀ ਆਵਾਜ਼ ਨੂੰ ਹਮੇਸ਼ਾ ਜਿਹੜਾ ਸੀਗਾ ਉਹ ਦਬਾ ਕੇ ਜਿਹੜਾ ਉਹ ਰੱਖਿਆ ਤੇ ਉਹਨਾਂ ਦੀ ਜਿਹੜੀ ਆਪਣਾ ਹੱਕ ਮੰਗਦੇ ਆ, ਸਵੈ ਨਿਰਣੇ ਦੀ ਗੱਲ ਜਿਹੜੀ ਉਹ ਕਰਦੇ ਕਿ ਸਾਨੂੰ ਸਵੈ ਨਿਰਣੇ ਦਾ ਅਧਿਕਾਰ ਹੋਣਾ ਚਾਹੀਦਾ, ਉਹਨਾਂ ਦੇ ਉਸ ਸਿਆਸੀ ਮਸਲੇ ਨੂੰ ਹੱਲ ਕਰਨ ਦੀ ਬਜਾਏ ਉਹ ਸਾਰੇ ਮਸਲੇ ਨੂੰ ਇੱਕ ਅੱਤਵਾਦ ਦਾ ਮਸਲਾ ਬਣਾ ਕੇ ਜਿਸ ਤਰ੍ਹਾਂ ਕਸ਼ਮੀਰੀ ਲੋਕਾਂ ਨੂੰ ਦਰੜਿਆ ਜਾ ਰਿਹਾ ਹੈਗਾ, ਦੋਨਾਂ ਮੁਲਕ ਦੇ ਜਿਹੜੇ ਹਾਕਮ ਹੈਗੇ ਆ ਉਹਨਾਂ ਨਾਲ ਘੱਟ ਨਹੀਂ ਗੁਜ਼ਾਰ ਰਹੇਗੇ। ਤੇ ਉਸ ਮਸਲੇ ਦਾ ਹੱਲ ਕੀਤੇ ਬਿਨਾਂ ਹੁਣ ਇਹ ਕਹਿੰਦੇ ਕਿ ਸਾਡਾ ਵੀ ਭਾਰਤ ਪਾਕਿਸਤਾਨ ਮਸਲੇ ਦਾ ਹੱਲ ਕਰਨਗੇ, ਹੁਣ ਟਰੰਪ ਕਹਿੰਦਾ ਕਿ ਮੈਂ ਜਿਹੜਾ ਹੈਗਾ ਹੱਲ ਕਰਵਾਉਂਗਾ, ਜਦ ਕਿ ਪਹਿਲਾਂ ਇਹ ਸੀਗਾ ਕਿ ਸ਼ਿਮਲਾ ਸਮਝੌਤੇ ਦੇ ਵਿੱਚ ਸੀ ਕਿ ਸਾਡੇ ਵਿੱਚ ਤੀਜੀ ਧਿਰ ਕੋਈ ਨਹੀਂ ਆਊਗੀ। ਸ਼ਿਮਲਾ ਸਮਝੌਤਾ ਇੱਕ ਤਰ੍ਹਾਂ ਦਾ ਉਹਦੀਆਂ ਸ਼ਰਤਾਂ ਜਿਹੜੀਆਂ ਸੀਗੀਆਂ, ਜਿਹੜਾ ਇਹਨੇ ਸ਼ਿਮਲਾ ਸਮਝੌਤਾ ਪਾਕਿਸਤਾਨ ਨੇ ਰੱਦ ਕੀਤਾ, ਸਾਡਾ ਕਿ ਉਹ ਬਹਾਲ ਹੋਣਾ ਚਾਹੀਦਾ, ਕਿਸੇ ਸਾਮਰਾਜੀ ਨੂੰ ਇਹਨਾਂ ਮੁਲਕਾਂ 'ਚ ਦਖਲਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾਗਾ। ਇਹਨਾਂ ਨੂੰ ਆਪਸੀ ਮਸਲੇ ਬੈਠ ਕੇ ਜਿਹੜੇ ਹੱਲ ਆ ਉਹ ਕਰਨੇ ਚਾਹੀਦੇ ਆ। ਤੇ ਜਿਹੜੀ ਸਿੰਧੂ ਜਲ ਨੀਤੀ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਆ, ਇਹ ਵੀ ਜਿਹੜੀ ਹੈਗੀ ਆ ਗਲਤ ਆ। ਸਿੰਧੂ ਜਲ ਨੀਤੀ ਨੂੰ ਜਿਹੜਾ ਹੈਗਾ ਉਹ ਬਹਾਲ ਜਿਹੜਾ ਉਹ ਕਰਨਾ ਚਾਹੀਦਾ। ਪਾਣੀ ਦਾ ਦੁਨੀਆ ਭਰ 'ਚ ਬਹੁਤ ਸੰਕਟ ਹੈਗਾ, ਪਾਣੀ ਸੰਕਟ ਦੇ ਹੱਲ ਦੇ ਸਮੁੱਚੇ ਹੱਲ ਬਾਰੇ ਜਿਹੜਾ ਹੈਗਾ ਉਹ ਸੋਚਣਾ ਚਾਹੀਦਾ ਹੈਗਾ, ਨਾ ਕਿ ਇਹਨੂੰ ਇੱਕ ਜੰਗ ਦਾ ਕਾਰਨ ਬਣਾ ਲੈਣ ਦਾ ਤਣਾਅ ਵਾਲਾ ਮਾਹੌਲ ਜਿਹੜਾ ਬਣਾਉਣ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ। ਤੇ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਅਸੀਂ ਮੰਗ ਕਰਦੇ ਹਾਂ ਖੁੱਲ੍ਹਣਾ ਚਾਹੀਦਾ। ਇਸ ਖਿੱਤੇ ਦੀ ਖੁਸ਼ਹਾਲੀ ਜਿਹੜੀ ਹੈਗੀ ਆ ਉਹਦੇ ਨਾਲ ਵੀ ਬਹੁਤ ਵੱਡੀ ਪੱਧਰ 'ਤੇ ਜਿਹੜੀ ਹੈਗੀ ਆ ਉਹ ਜੁੜੀ ਆ। ਇਸ ਮੰਗ ਨੂੰ ਲੈ ਕੇ ਜਿਹੜੇ ਇੱਥੋਂ ਦੇ ਜੰਗਬਾਜ਼ ਹਾਕਮ ਆ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਅਮਨ ਮਾਰਚ ਹੈਗੇ ਆ ਉਹ ਕੀਤੇ ਆ।
ਇੱਕ ਗੱਲ ਜਿਹੜੀ ਹੁਣ ਸਭ ਤੋਂ ਵੱਧ ਪ੍ਰਚਾਰੀ ਜਾ ਰਹੀ ਆ ਉਹ ਇਹ ਆ ਕਿ ਪਹਿਲੀ ਵਾਰ ਹੋਇਆ ਕਿ ਕਿਸੇ ਤੀਜੇ ਮੁਲਕ ਨੇ ਇਹ ਗੱਲ ਕਹੀ ਹੋਵੇ ਕਿ ਜੰਗ ਰੁਕ ਗਈ, ਮਤਲਬ ਸੀਜ਼ ਫਾਇਰ ਹੋ ਗਿਆ, ਹੁਣ ਕੋਈ ਕਿਸੇ ਤਰੀਕੇ ਦੀ ਕੁਛ ਨਹੀਂ ਕਰੂ। ਤੀਜਾ ਮੁਲਕ ਐਲਾਨ ਕਰਦਾ, ਨਾ ਭਾਰਤ ਐਲਾਨ ਕਰਦਾ ਨਾ ਪਾਕਿਸਤਾਨ। ਕਹਿੰਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ। ਬੜੇ ਪ੍ਰਧਾਨ ਮੰਤਰੀ ਹੋਏ ਆ ਭਾਰਤ ਦੇ ਜਿਨ੍ਹਾਂ ਦੇ ਰਾਜ ਦੇ ਵਿੱਚ ਬੜੇ ਵਾਰ ਅਜਿਹਾ ਮਾਹੌਲ ਬਣਿਆ, ਵੱਡੀਆਂ ਵੱਡੀਆਂ ਜੰਗਾਂ ਵੀ ਹੋ ਗਈਆਂ, ਪਰ ਤੀਜਾ ਮੁਲਕ ਕਦੇ ਐਂਟਰੀ ਨਹੀਂ ਕੀਤਾ ਸੀ। ਇਹ ਗੱਲ ਚੱਲ ਰਹੀ ਹੈ ਕਿ ਜਿਹੜੇ ਆਪਣੇ ਆਪ ਨੂੰ 56 ਇੰਚ ਦੇ ਸੀਨੇ ਵਾਲੇ ਕਹਿੰਦੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜੇ ਆਪਣੀ ਇੱਕ ਬਹਿਸ ਦੇ ਵਿੱਚ ਟੀਵੀ ਚੈਨਲ ਦੇ ਵਿੱਚ ਇਹ ਵੀ ਕਹਿ ਕੇ ਆਏ ਸੀ ਕਿ ਜਦੋਂ ਕੁਝ ਹੁੰਦਾ ਅਮਰੀਕਾ ਭੱਜ ਲੈਂਦੇ ਹੋ, ਅਮਰੀਕਾ ਜਾਣ ਦੀ ਕੀ ਲੋੜ ਆ, ਪਾਕਿਸਤਾਨ ਹੀ ਜਾਓ ਫਿਰ ਜਦੋਂ ਜਾਣਾ ਤਾਂ। ਜਿਹੜੇ ਖੁਦ ਇਹ ਗੱਲਾਂ ਕਹਿੰਦੇ ਰਹੇ ਆ, ਉਹ ਹੁਣ ਕਿਵੇਂ ਇੰਨੀ ਛੇਤੀ ਬਦਲ ਗਏ ਤੇ ਤੀਜੇ ਮੁਲਕ ਦੀ ਐਂਟਰੀ ਜਿਹੜੀ ਆ ਉਹ ਤੁਹਾਨੂੰ ਕਿਵੇਂ ਦੇਖਦੇ ਹੋ? ਵੈਸੇ ਤੁਸੀਂ ਕਿਹਾ ਕਿ ਸਾਮਰਾਜੀਆਂ ਦੇ ਹੱਥ 'ਚ ਸਾਰਾ ਕੁਝ, ਪਰ ਪਹਿਲੀ ਵਾਰ ਕਹਿੰਦੇ ਸਾਮਰਾਜ ਦੇ ਅਧੀਨ ਤਾਂ ਮੁਲਕ ਪਹਿਲਾਂ ਵੀ ਚੱਲਦਾ ਆ, ਪਰ ਪਹਿਲੀ ਵਾਰ ਕਹਿੰਦੇ ਅਜਿਹਾ ਕੁਝ ਵਾਪਰਿਆ।
ਨਹੀਂ, ਪਹਿਲਾਂ ਇਹ ਸਪਸ਼ਟ ਨਹੀਂ ਸੀਗਾ, ਠੀਕ ਹੈ, ਪਹਿਲਾਂ ਵੀ ਹਾਲਾਤ ਇਹੋ ਹੀ ਸੀਗੇ।
ਜੇ ਪਹਿਲਾਂ ਜਦੋਂ ਦੁਨੀਆ ਦੇ ਵਿੱਚ ਦੋ ਖੇਮੇ ਸੀਗੇ, ਠੀਕ ਆ, ਭਾਰਤੀ ਹਾਕਮ ਕਦੇ ਕਿਹੜੇ ਖੇਮੇ 'ਚ ਕਦੇ ਕਿਹੜੇ ਖੇਮੇ ਦੇ ਵਿੱਚ ਸੀਗੇ, ਠੀਕ ਆ। ਹੁਣ ਜਿਹੜੀ ਹਾਲਤ ਹੈਗੀ ਆ ਕਿ ਦੁਨੀਆ ਦੇ ਵਿੱਚ ਦੁਨੀਆ ਜਿਹੜੀ ਆ ਬਹੁਤ ਧਰੂਵੀ ਬਣਨ ਜਾ ਰਹੀ ਹੈ। ਇੱਕ ਸਮੇਂ ਜਦੋਂ ਦੋ ਧਰੂਵੀ ਸੰਸਾਰ ਸੀਗਾ ਤੇ ਇਹ ਜਿਹੜਾ ਸੋਵੀਅਤ ਜਿਹੜਾ ਸਮਾਜਿਕ ਸਾਮਰਾਜ ਸੀ, ਭਾਰਤ ਜਦੋਂ ਉਹਦੇ ਕੈਂਪ ਦੇ ਵਿੱਚ ਸੀ ਤਾਂ ਐਂ ਲੱਗਦਾ ਸੀਗਾ ਕਿ ਇਹ ਬੜਕਾ ਮਾਰਦੇ ਹੈਗੇ ਆ। ਹਾਲਤ ਜਿਹੜੀ ਆ ਉਦੋਂ ਵੀ ਮਤਲਬ ਬਿਲਕੁਲ ਜੀ ਬਿਲਕੁਲ, ਐ ਨਹੀਂ ਸੀਗਾ ਕਿ ਉਦੋਂ ਬਹੁਤ ਆਜ਼ਾਦਾਨਾ ਪੱਧਰ ਤੇ ਫੈਸਲੇ ਉਹ ਹੁੰਦੇ ਸੀ, ਇਹ ਉਦੋਂ ਵਹਿਮ ਸੀ।
ਇੰਦਰਾ ਗਾਂਧੀ ਦਾ ਖਾਸ ਜ਼ਿਕਰ ਕੀਤਾ।
ਪਰ ਟਰੰਪ ਨੇ ਜਿਸ ਤਰ੍ਹਾਂ ਕੀਤਾ ਹੈਗਾ, ਟਰੰਪ ਨੇ ਇੰਨੀ ਵੀ ਇਹਨਾਂ ਦੀ ਲਾਜ ਨਹੀਂ ਰੱਖੀ ਕਿ ਜੇ ਉਹਨੇ ਆਪਣਾ ਹੁਕਮ ਵਜਾਉਣਾ ਸੀਗਾ ਕਿ ਦੋਨਾਂ ਮੁਲਕਾਂ ਦੇ ਅਧਿਕਾਰੀਆਂ ਨੂੰ ਬਿਠਾ ਕੇ ਉਹਨਾਂ ਰਾਹੀਂ ਐਲਾਨ ਕਰਵਾ ਦਿੰਦਾ। ਉਹਨੇ ਆਪਣੀ ਜਿਹੜੀ ਸੀਗੀ ਚੌਧਰ ਦਿਖਾਉਣ ਦੇ ਵਾਸਤੇ ਉਹਨੇ ਸਾਰੇ ਪਰਦੇ ਚੱਕਤੇ, ਸਾਰੇ ਪਰਦੇ ਚੱਕਤੇ ਕਿ ਇਹਨਾਂ ਦੋਨਾਂ ਮੁਲਕਾਂ ਦੇ ਹਾਕਮਾਂ ਦੀ ਔਕਾਤ ਉਹਦੇ ਸਾਹਮਣੇ ਕੀ, ਉਹਨਾਂ ਦੋਨਾਂ ਨੂੰ ਔਕਾਤ ਵੀ ਦਿਖਾਈ ਤੇ ਆਪਣੇ ਜਿਹੜਾ ਉਹਦਾ ਅੰਦਾਜ਼ ਆ ਉਹਨੇ ਸਾਰਾ ਸਪਸ਼ਟ ਰੂਪ ਦੇ ਵਿੱਚ ਜਿਹੜਾ ਸੀਗਾ ਉਹ ਕਰਤਾ। ਨਾ ਇਹ ਪਹਿਲਾਂ ਮਤਲਬ ਆਜ਼ਾਦਾਨਾ ਤੌਰ ਤੇ ਫੈਸਲੇ ਹੁੰਦੇ ਸੀ, ਨਾ ਹੀ ਹੁਣ ਹੁੰਦੇ ਹੈਗੇ ਆ। ਤੁਸੀਂ ਕਿਸੇ ਵੀ ਪਾਸੇ ਦੇਖ ਲਓ ਕਿ ਇਸ ਮੁਲਕ ਦੀ ਖੇਤੀ ਨੀਤੀ ਸਾਡੀਆਂ ਸਥਾਨਕ ਲੋੜਾਂ, ਸਥਾਨਕ ਵਾਤਾਵਰਨ ਮੁਤਾਬਕ ਹੈਗਾ, ਕਿ ਇਸ ਮੁਲਕ ਦੀ ਵਿਦੇਸ਼ ਨੀਤੀ ਸਾਡੀਆਂ ਲੋੜਾਂ ਮੁਤਾਬਕ ਆ, ਇਸ ਮੁਲਕ ਦੀ ਉਦਯੋਗਿਕ ਨੀਤੀ ਸਾਡੇ ਮੁਤਾਬਕ ਹੈਗੀ ਆ। ਇੱਥੇ ਤਾਂ ਨੇਲਕਟ ਤੱਕ ਨਹੀਂ ਬਣਦਾਗਾ, ਸਾਡੀ ਮਾਰਕੀਟ ਤੇ ਸਾਮਰਾਜੀਆਂ ਦਾ ਜਿਹੜਾ ਹੈਗਾ ਕਬਜ਼ਾ। ਇਸੇ ਕਰਕੇ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਦੇ ਨਾਲ ਹੋਇਆ, ਯੂਕੇ ਦੇ ਨਾਲ ਹੋਇਆ ਕਿ ਬਾਹਰ ਵੱਡੀ ਪੱਧਰ ਤੇ ਖੇਤੀ ਪ੍ਰੋਡਕਟ ਜੇ ਬਾਹਰੋਂ ਆ ਰਹੇ ਗਿਆ। ਜੇ ਇਹ ਮੁਲਕ ਆਜ਼ਾਦਾਨਾ ਤੌਰ ਤੇ ਨੀਤੀ ਬਣਾਉਂਦਾ ਹੁੰਦਾ ਤੇ ਫਿਰ ਇਸ ਮੁਲਕ ਦੇ ਕਿਸਾਨਾਂ ਨੂੰ ਧਿਆਨ 'ਚ ਰੱਖ ਕੇ ਖੇਤੀ ਨੀਤੀ ਬਣਾਈ ਜਾਂਦੀ, ਨਾ ਕਿ ਇਹ ਕਿ ਅਮਰੀਕਾ ਦਾ ਖੇਤੀ ਦਾ ਸਮਾਨ ਇੱਧਰ ਕਿਵੇਂ ਵਿਕਣਾ, ਨਾ ਕਿ ਇਹ ਕਿ ਇੰਗਲੈਂਡ ਦਾ ਸਮਾਨ ਇੱਧਰ ਕਿਵੇਂ ਵਿਕਣਾ ਹੈਗਾ। ਸਾਰਾ ਕੁਝ ਸਾਮਰਾਜੀਆਂ ਦੇ ਮਤਲਬ ਜਿਹੜੀ ਹੈਗੀ ਆ ਹੁਕਮਾਂ ਦੇ ਮੁਤਾਬਕ ਵੱਡੇ ਪੱਧਰ ਤੇ ਜਿਹੜਾ ਹੋ ਰਿਹਾ ਹੈਗਾ। ਔਰ ਉਹਦੇ 'ਚ ਤੁਸੀਂ ਇਹ ਦੇਖ ਲਓ ਕਿ ਇਸ ਜੰਗ ਦੇ ਜਿਹੜਾ ਅਸਲਾ ਚੱਲਿਆ ਉਹ ਕਿਹਦਾ ਸੀਗਾ, ਉਹ ਕਿਹਦਾ ਅਸਲਾ ਸੀਗਾ? ਉਹ ਵੱਡੇ ਪੱਧਰ ਤੇ ਜਿਹੜਾ ਸੀਗਾ ਵੱਡੇ ਸਾਮਰਾਜੀ ਮੁਲਕਾਂ ਦਾ ਸੀਗਾ, ਜਿਨ੍ਹਾਂ ਦੇ ਹਜ਼ਾਰਾਂ ਕਰੋੜ ਦੇ ਜਿਹੜੇ ਸੀਗੇ ਇੱਥੇ ਜਹਾਜ਼ ਸੀਗੇ, ਠੀਕ ਆ, ਉਹ ਆਮ ਲੋਕਾਂ ਦੇ ਪੈਸੇ ਦੇ ਨਾਲ ਖਰੀਦੇ ਗਏ, ਠੀਕ ਆ। ਤੇ ਉਹ ਅੱਜ ਤੱਕ ਵੀ ਭਾਰਤ ਸਰਕਾਰ ਨੇ ਇਹ ਦੱਸਿਆ ਹੀ ਨਹੀਂ। ਇੰਟਰਨੈਸ਼ਨਲ ਮੀਡੀਏ ਦੇ ਵਿੱਚ ਪੂਰੀ ਤਰ੍ਹਾਂ ਇਹ ਕਿਹਾ ਗਿਆ ਕਿ ਚੀਨ ਨੇ ਜਿਸ ਚੀਨ ਦੀ ਟੈਕਨੀਕ ਦੇ ਨਾਲ ਪਾਕਿਸਤਾਨ ਨੇ ਭਾਰਤ ਦਾ ਜਿਹੜਾ ਨੁਕਸਾਨ ਕੀਤਾ, ਇੰਟਰਨੈਸ਼ਨਲ ਮੀਡੀਆ ਇਹ ਕਹਿ ਰਿਹਾ ਹੈਗਾ। ਭਾਰਤ ਸਰਕਾਰ ਨੇ ਨਾ ਤਾਂ ਇਹਨੂੰ ਡਿਨਾਈ ਕੀਤਾ, ਨਾ ਅਸੈਪਟ ਕੀਤਾ। ਇਹਨਾਂ ਦੀ ਇੱਕ ਤਰ੍ਹਾਂ ਦੀ ਚੁੱਪੀ ਜਿਹੜੀ ਹੈਗੀ ਆ ਉਹ ਬਹੁਤ ਸਾਰੇ ਸਵਾਲ ਜਿਹੜੇ ਹੈਗੇ ਆ ਉਹ ਖੜੇ ਕਰਦੀ ਹੈਗੀ ਆ। ਤੇ ਇਸ ਗੱਲ ਨੂੰ ਹੁਣ ਭਾਜਪਾ ਆਪਣੇ ਸਿਆਸੀ ਹਿੱਤਾਂ ਲਈ ਬਿਹਾਰ ਚੋਣਾਂ 'ਚ ਜਾਂ ਮਤਲਬ ਹੋਰ ਪੂਰੇ ਮੁਲਕ ਦੇ ਵਿੱਚ ਦੂਸਰੇ ਮੁੱਦਿਆਂ ਨੂੰ ਘੱਟੇ ਰੋਲਣ ਵਾਸਤੇ ਜਿਸ ਤਰ੍ਹਾਂ 13 ਤੋਂ ਜਿਹੜੀ ਹੈਗੀ ਆ ਉਹ ਯਾਤਰਾ ਸ਼ੁਰੂ ਕਰ ਰਹੀ ਹੈਗੀ ਆ, ਉਹਦੇ ਤੋਂ ਗੱਲ ਸਾਫ਼ ਆ ਕਿ ਇਹਨਾਂ ਨੂੰ ਇਸ ਮੁਲਕ ਦੇ ਲੋਕਾਂ ਦੇ ਨਾਲ, ਠੀਕ ਆ, ਇਹਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਇਹ ਸਾਮਰਾਜੀਆਂ ਦੀ ਅਧੀਨਗੀ ਤੇ ਉਹਨਾਂ ਦੇ ਇਸ਼ਾਰਿਆਂ ਦੇ ਮੁਤਾਬਕ ਚੱਲਦੇ ਆ ਤੇ ਇਹ ਸਿਰਫ ਆਪਣੇ ਜਿਹੜੇ ਹੈਗੇ ਆ ਇੱਥੇ ਵੋਟਾਂ ਜਿਹੜੀਆਂ ਨੇ ਹੈਗੀਆਂ ਨੇ ਉਹ ਦੇਖਦੇ ਆ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਕਿ ਆਪਣੇ ਲੋਕਾਂ ਨੂੰ ਇਹ ਕੁੱਟਣ ਵਾਲੇ ਜਿਹੜੇ ਆ ਉਹ ਹੈਗੇ ਆ। ਉਹ ਜਿਸ ਤਰ੍ਹਾਂ ਇਸ ਮੁਲਕ 'ਚ ਸਾਰਾ ਕੁਝ ਚੱਲ ਰਿਹਾ ਮੋਦੀ ਦੇ ਰਾਜ 'ਚ, ਉਹ ਸਾਰੇ ਅਸੀਂ ਜਿਹੜੇ ਹੈਗੇ ਉਹ ਦੇਖ ਰਹੇ ਹੈਗੇ ਆ।
ਅੱਛਾ, ਮਤਲਬ ਕੀ ਕਹਿਣ ਦਾ ਸਪਸ਼ਟ ਮੰਨਣਾ ਹੋਵੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਰੰਪ ਦੀ ਘੁਰਕੀ ਤੋਂ ਡਰਿਆ?
ਬਿਲਕੁਲ ਟਰੰਪ ਦੀ ਘੁਰਕੀ ਤੋਂ ਡਰੇ, ਡਰੇ ਤੋਂ ਵੀ ਗਾਂਹ ਆਪਾਂ ਜੋ ਮਰਜ਼ੀ ਉਹ ਕਹਿ ਸਕਦੇ ਹੋ, ਸ਼ਬਦ ਆਪਾਂ ਕੀ ਵਰਤਣੇ ਇੱਥੇ। ਤੁਸੀਂ ਇਹ ਦੇਖੋ ਕਿ ਟਰੰਪ ਲਗਾਤਾਰ ਦਾਅਵੇ ਕਰ ਰਿਹਾ ਹੈਗਾ ਔਰ ਇਹ ਸਾਰੀ ਦੁਨੀਆ ਨੇ ਦੇਖ ਲਿਆ। ਟਰੰਪ ਦਾ ਬਿਆਨ ਭਾਰਤ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਤੇ ਲੋਕਾਂ ਨੇ ਕਿਹਾ ਵੀ ਜੰਗ ਰੁਕ ਗਈ, ਔਰ ਹੋਇਆ ਵੀ ਉਦਾਂ ਹੀ।
ਉਦਾਂ ਹੀ ਹੋ ਗਿਆ।
ਭਾਰਤ ਤੇ ਪਾਕਿਸਤਾਨ ਦੀ ਸਰਕਾਰ ਦੇ ਬਿਆਨ ਤੋਂ ਪਹਿਲਾਂ ਟਰੰਪ ਦੇ ਬਿਆਨ ਨੂੰ ਲੋਕਾਂ ਨੇ ਅਸਲੀਅਤ ਮੰਨ ਲਿਆ ਤਾਂ ਗੱਲ ਵੀ ਸਹੀ ਸੀ। ਤੇ ਫਿਰ ਇਹਦਾ ਮਤਲਬ ਕਿਹਦੇ ਹੁਕਮ ਤੇ ਸਭ ਕੁਝ ਚੱਲਿਆ ਤੇ ਕਿਹਦੇ ਹੁਕਮ ਤੇ ਰੁਕਿਆ ਤੇ ਕਿਹਦਾ ਹੁਕਮ ਚੱਲਦਾ, ਕੋਈ ਭੁਲੇਖਾ ਤਾਂ ਨਹੀਂ ਰਹਿ ਗਿਆ ਨਾ? ਨੰਗੇ ਚਿੱਟੇ ਦਿਨ ਦਿਨ ਵਾਂਗ ਜਿਹਨੂੰ ਕਹਿੰਦੇ ਗੱਲ ਸਾਫ਼ ਜਿਹੜੀ ਹੈਗੀ ਆ ਉਹ ਹੋ ਚੁੱਕੀ ਆ। ਤੇ ਜਿਹੜਾ ਇਹਨਾਂ ਨੇ ਉਸ ਤੋਂ ਬਾਅਦ ਜਿਹੜਾ ਇਹਨੇ ਸੰਬੋਧਨ ਕੀਤਾ ਮੁਲਕ ਦੇ ਨਾਮ, ਉਹ ਬਿਲਕੁਲ ਉਸ ਤਰ੍ਹਾਂ ਦਾ ਸੀਗਾ ਜਿਸ ਤਰ੍ਹਾਂ ਦਾ ਇਹਨਾਂ ਨੇ ਟੀਵੀ ਚੈਨਲਾਂ ਨੇ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਕਰਾਚੀ ਤੇ ਕਬਜ਼ਾ ਕਰ ਲਿਆ, ਠੀਕ ਆ, ਪਾਕਿਸਤਾਨ ਚ ਆਹ ਕਰਤਾ। ਜਿਹੜੇ ਜਿੱਡੇ ਗਪੌੜ ਗੋਦੀ ਮੀਡੀਆ ਨੇ ਛੱਡੇ ਹੈਗੇ ਆ, ਉਸੇ ਗੋਦੀ ਮੀਡੀਆ ਤੇ ਹੀ ਜਿਹੜਾ ਨਰਿੰਦਰ ਮੋਦੀ ਦਾ ਭਾਸ਼ਣ ਚੱਲਿਆ, ਉਹ ਵੀ ਐਂ ਲੱਗਦਾ ਸੀ ਕਿ ਉਹਨਾਂ ਟੀਵੀ ਚੈਨਲਾਂ ਦੇ ਸ਼ਾਇਦ ਐਂਕਰਾਂ ਨੇ ਲਿਖ ਕੇ ਦਿੱਤਾ। ਜਿੱਡੇ ਜਿੱਡੇ ਗਪੌੜ ਪ੍ਰਧਾਨ ਮੰਤਰੀ ਨੇ ਜਿਹੜੇ ਹੈਗੇ ਛੱਡੇ ਆ ਉਹਨਾਂ ਨੇ ਇਸ ਜਿਹੜੇ ਮਤਲਬ ਪੂਰੀ ਦੁਨੀਆ ਦੇ ਵਿੱਚ, ਪੂਰੇ ਕੌਮਾਂਤਰੀ ਭਾਈਚਾਰੇ ਦੇ ਵਿੱਚ ਜਿਹੜੀ ਹੈਗੀ ਆ ਇਸ ਮੁਲਕ ਦੀ ਸਾਖ ਜਿਹੜਾ ਜਾਂ ਸਾਰਾ ਕੁਝ ਜਿਹੜੇ ਇਹਨਾਂ ਦੇ ਦਾਅਵੇ ਸੀਗੇ ਜਾਂ ਜਿਹੜਾ ਜਿੰਨਾ ਕੁ ਇਹਨਾਂ ਦਾ ਪਹਿਲਾਂ ਇਹ ਦਾਅਵੇ ਕਰਦੇ ਸੀ ਕਿ ਭਾਰਤ ਦਾ ਸਟੇਟਸ ਇਹ ਆ ਉਹ ਆ, ਵਿਸ਼ਵ ਸ਼ਕਤੀ ਬਣ ਗਿਆ, ਵਿਸ਼ਵ ਗੁਰੂ ਬਣ ਗਿਆ, ਠੀਕ ਆ, ਉਹ ਵਿਸ਼ਵ ਗੁਰੂ ਕਿਹਦੀ ਘੁਰਕੀ ਦੇ ਮੁਤਾਬਕ ਚੱਲਦਾ ਹੈਗਾ, ਉਹ ਸਪਸ਼ਟ ਹੋ ਗਿਆ।
ਇੱਕ ਗੱਲ ਇੱਥੇ ਹੋਰ ਨਿਕਲ ਕੇ ਆ ਰਹੀ ਹੈ ਕਿ ਜਦੋਂ ਨੇ ਟਰੰਪ ਨੇ ਸਮਝੌਤਾ ਕਰਾਇਆ, ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਟਰੰਪ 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 ਹੋਣ ਲੱਗ ਗਈ। ਮਤਲਬ ਲੋਕਾਂ ਨੇ ਵੱਖੋ ਵੱਖਰੇ ਤਰੀਕੇ ਨਾਲ 3D ਉਹਦੀਆਂ ਫੋਟੋ ਬਣਾਈਆਂ, AI ਨਾਲ ਫੋਟੋ ਬਣਾਈਆਂ, ਸਰਪੰਚ ਬਣਾ ਦਿੱਤਾ, ਪੱਗ ਉਹਦੇ ਸਿਰ ਤੇ ਰੱਖ ਦਿੱਤੀ ਕਿ ਫੈਸਲਾ ਕਰਵਾਇਆ। ਇਹ ਸੋਸ਼ਲ ਮੀਡੀਆ ਦਾ ਕੰਮ ਸੀ। ਹੁਣ ਇੱਕ ਮੰਗ ਹੋਰ ਉੱਠੀ ਹੈ, ਨਾਲ ਹੀ ਸਿਮਰਨਜੀਤ ਸਿੰਘ ਮਾਨ ਨੇ ਮੰਗ ਉਠਾਈ ਹੈ ਕਿ ਟਰੰਪ ਨੂੰ ਨੋਬਲ ਪੁਰਸਕਾਰ ਦੇਣਾ ਚਾਹੀਦਾ ਕਿ ਉਹਨਾਂ ਨੇ ਦੋਨਾਂ ਦੇਸ਼ਾਂ ਦੇ ਵਿਚਕਾਰ ਹੋਣ ਵਾਲੀ ਪਰਮਾਣੂ ਜੰਗ ਰੋਕ ਦਿੱਤੀ।
ਤੇ ਤੁਸੀਂ ਦੇਖੋ ਸਿਮਰਨਜੀਤ ਸਿੰਘ ਮਾਨ ਹੋਰਾਂ ਬਾਰੇ ਕੀ ਕਹਿਣਾ, ਉਹਨਾਂ ਬਾਰੇ ਬਹੁਤ ਕੁਝ ਪਹਿਲਾਂ ਕਿਹਾ ਜਾ ਚੁੱਕਾ, ਠੀਕ ਆ। ਉਹ ਕੁਛ ਨਾ ਕੁਛ ਇੱਦਾਂ ਦੀਆਂ ਸ਼ੁਰਲੀਆਂ ਜਿਹੜੀਆਂ ਹੈਗੀਆਂ ਉਹ ਛੱਡਦੇ ਹੀ ਰਹਿੰਦੇ ਹੈਗੇ ਆ, ਠੀਕ ਆ। ਇਸ ਕਰਕੇ ਉਹਨਾਂ ਕਿਸੇ ਸਰਕਾਰ 'ਚ ਨਾ ਹੋਰ ਉਹਨਾਂ ਬਾਰੇ ਛੱਡੋ, ਕੀ ਕਹਿਣਾ, ਸਾਰੀ ਦੁਨੀਆ ਨੂੰ ਜਿਹੜਾ ਹੈਗਾ ਉਹ ਪਤਾ ਹੀ ਹੈਗਾ, ਠੀਕ ਆ। ਤਾਂ ਇਹਦੇ ਤੋਂ ਇੱਕ ਇਹ ਗੱਲ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਹੋਰੀ ਜਿਹੜੇ ਦਾਅਵੇ ਕਰਦੇ ਆ ਕਿ ਵੀ ਮੈਂ ਕਿਸੇ ਭਾਈਚਾਰੇ ਨੂੰ ਜਿਹੜਾ ਹੈਗਾ ਵੀ ਉਹ ਇਨਸਾਫ ਦਿਵਾਉਣਾ ਹੈਗਾ, ਠੀਕ ਆ, ਉਹ ਜਿਸ ਤਰ੍ਹਾਂ ਮਤਲਬ ਉਹਨਾਂ ਦੀ ਸਾਮਰਾਜੀਆਂ ਪ੍ਰਤੀ ਉਹਨਾਂ ਦੀ ਸਮਝ ਹੈਗੀ ਆ, ਇਹ ਉਹਨਾਂ ਦੀ ਸੂਝ ਦਾ ਵੀ ਪ੍ਰਗਟਾਵਾ ਹੈਗਾ, ਠੀਕ ਆ, ਕਿ ਦੁਨੀਆ ਦਾ ਜਿਹੜਾ ਉਹ ਕਹਿੰਦੇ ਪਰਮਾਣੂ ਜੰਗ ਤੋਂ ਰੋਕ ਲਿਆ, ਕਿਹਨੇ ਰੋਕ ਲਿਆ? ਕਿ ਦੁਨੀਆ 'ਚ ਇੱਕੋ ਵਾਰੀ ਪਰਮਾਣੂ ਚੱਲਿਆ ਜਿਹੜਾ ਅਮਰੀਕਾ ਨੇ ਚਲਾਇਆ। ਤੁਸੀਂ ਦੇਖੋ ਕਿ ਦੁਨੀਆ ਦੇ ਵਿੱਚ ਚੀਜ਼ਾਂ ਅਸੂਲਨ ਕਿੱਥੇ ਤੈਅ ਹੋ ਰਹੀਆਂ, ਕੁਛ ਪ੍ਰਿੰਸੀਪਲ ਦੇ ਬੇਸ ਥੋੜ੍ਹਾ ਚੀਜ਼ਾਂ ਤੈਅ ਹੋ ਰਹੀਆਂ ਨੇ, ਠੀਕ ਆ। ਜਿਹਨੂੰ ਕਹਿੰਦੇ ਤਗੜੇ ਦਾ ਸੱਤੀ ਵੀ ਹੀ 100 ਆ, ਦੁਨੀਆ 'ਚ ਇੱਕੋ ਵਾਰੀ ਪਰਮਾਣੂ ਬੰਬ ਚੱਲੇ ਆ, ਉਹ ਅਮਰੀਕਾ ਨੇ ਚਲਾਏ ਹੀਰੋਸ਼ੀਮਾ ਤੇ ਨਾਗਾਸਾਕੀ, ਜਿਹੜੇ ਜਾਪਾਨ ਦੇ ਸ਼ਹਿਰ ਸੀ ਉਹ ਬਰਬਾਦ ਕਰਕੇ ਜਿਹੜੇ ਸੀਗੇ ਉਹ ਰੱਖਤੇ। ਔਰ ਇਸੇ ਅਮਰੀਕਾ ਨੇ ਜਦੋਂ ਇਰਾਕ ਤੇ ਕਬਜ਼ਾ ਕਰਨਾ ਸੀਗਾ, ਜਦੋਂ ਸਦਾਮ ਹੁਸੈਨ ਅਮਰੀਕਨ ਸਾਮਰਾਜੀਆਂ ਦੀ ਔਰ ਡਾਲਰ ਦੀ ਜਿਹੜੀ ਹੈਜਮਨੀ ਸੀ ਉਹਨੂੰ ਚੁਣੌਤੀ ਦੇ ਰਿਹਾ ਸੀਗਾ, ਆਪਦੇ ਮੁਲਕ ਦੀ ਜਿਹਨੂੰ ਕਹਿੰਦੇ ਆਪਦੀ ਮਾਤਰ ਭੂਮੀ ਲਈ ਡਟ ਕੇ ਖੜਾ ਸੀਗਾ, ਉਸ ਸਦਾਮ ਹੁਸੈਨ ਨੂੰ ਨੀਵਾਂ ਦਿਖਾਉਣ ਲਈ ਇਰਾਕ ਤੇ ਹਮਲਾ ਕਰਨ ਦੇ ਲਈ ਇਹ ਇੱਕ ਲੈ ਕੇ ਆਏ ਕਿ ਬਹੁਤ ਸਾਰੇ ਮਾਰੂ ਹਥਿਆਰ ਜਿਹੜੇ ਹੈਗੇ ਆ ਉਹ ਇਰਾਕ ਦੇ ਕੋਲੇ ਆ। UNO ਦੀ ਟੀਮ ਗਈ, ਉਹ ਕੋਈ ਮਾਰੂ ਹਥਿਆਰ ਉੱਥੋਂ ਨਹੀਂ ਮਿਲਿਆਗਾ। ਇਹਦੇ ਬਾਵਜੂਦ ਜਿਹੜਾ ਅਮਰੀਕਾ ਨੇ ਇਰਾਕ ਤੇ ਹਮਲਾ ਕੀਤਾ, ਯਾਨੀ ਕਿ ਉਹਦੀ ਹਾਲਤ ਹੈ ਜਿਹੜਾ ਬੰਦਾ ਦੁਨੀਆ ਦੇ ਵਿੱਚ ਪਰਮਾਣੂ ਚਲਾਉਣ ਵਾਲਾ, ਦੁਨੀਆ ਦੇ ਅਲੱਗ-ਅਲੱਗ ਕੋਨਿਆਂ 'ਚ ਜੰਗਾਂ ਛੇੜਨ ਵਾਲਾ, ਜਿਹੜਾ ਇਜ਼ਰਾਈਲ ਅੱਜ ਫਲਸਤੀਨੀਆਂ ਨੂੰ ਕੁਚਲ ਰਿਹਾ ਹੈਗਾ, ਉਸ ਇਜ਼ਰਾਈਲ ਦੀ ਜਿਹੜਾ ਹੈਗਾ ਉਹ ਪਿੱਠ ਤੇ ਖੜਾ, ਜਿਹੜਾ ਯੂਕਰੇਨ ਦੇ ਲੋਕ ਮਾਰੇ ਜਾ ਰਹੇ ਹੈਗੇ ਆ ਤੇ ਉੱਥੇ ਉਸ ਮਸਲੇ ਨੂੰ ਹੱਲ ਕਰਨ ਦੀ ਬਜਾਏ ਉਸ ਜੰਗ ਨੂੰ ਹਵਾ ਦਿੰਦਾ ਰਿਹਾ ਹੁਣ ਤੱਕ। ਪਤਾ ਨਹੀਂ ਦੁਨੀਆ ਦੇ ਕਿਹੜੇ-ਕਿਹੜੇ ਖਿੱਤੇ 'ਚ ਉਹਨੇ ਜੰਗਾਂ ਛੇੜੀਆਂ, ਠੀਕ ਆ। ਉਹ ਜਿਹੜੀ ਉਹਦੀ ਦੁਨੀਆ ਦੇ ਵਿੱਚ ਗੁੰਡਾਗਰਦੀ ਕਰਕੇ ਮਸ਼ਹੂਰ ਆ, ਤੇ ਉਹਨੂੰ ਜੇ ਕੋਈ ਸ਼ਾਂਤੀ ਦਾ ਜਿਹੜਾ ਉਹਨੂੰ ਸ਼ਾਂਤੀ ਦਾ ਨੋਬਲ ਪੁਰਸਕਾਰ ਦੇਣ ਦੀ ਗੱਲ ਕਰਦਾ ਹੋਵੇ, ਉਹਨੂੰ ਯਕੀਨਨ ਤੌਰ ਤੇ ਚੰਗੇ ਦਿਮਾਗੀ ਰੋਗਾਂ ਦੇ ਮਾਹਰ ਕੋਲੇ ਭੇਜਣ ਦੀ ਜ਼ਰੂਰਤ ਆ।
ਅੱਛਾ, ਹੁਣ ਮਤਲਬ ਕੀ ਲੱਗਦਾ ਜਿਸ ਤਰੀਕੇ ਦਾ ਮਾਹੌਲ ਬਣਿਆ, ਜਿਸ ਤਰੀਕਾ ਪਹਿਲਾਂ ਲੋਕਾਂ ਦੀ ਇਹ ਗੱਲ ਸੀ ਕਿ ਪਹਿਲਗਾਮ ਦੀ ਘਟਨਾ ਨੂੰ ਵੀ ਲੋਕ ਸ਼ੱਕੀ ਦੇਖਦੇ ਸੀ, ਉਸ ਤੋਂ ਬਾਅਦ ਇਹ ਦੇਖਿਆ ਕਿ ਜਿਵੇਂ ਸਟ੍ਰਾਈਕ ਹੋਈ ਉਹਨੂੰ ਵੀ ਦੇਖਿਆ ਕਿ ਭਾਜਪਾ ਤੇ ਇਲਜ਼ਾਮ ਲੱਗੇ ਕਿ ਵੋਟਾਂ ਦੀ ਖਾਤਰ ਇਹ ਸਭ ਕੁਝ ਹੋ ਰਿਹਾ ਹੈਗਾ, ਪਰ ਹੁਣ ਤਾਂ ਇੱਕ ਵਾਰ ਬੈਕਫੁੱਟ ਤੇ ਚਲੀ ਗਈ ਹੈ। ਕੀ ਇਹ ਵੀ ਤਾਂ ਨਹੀਂ ਕਿ ਜਿਵੇਂ ਕਹਿੰਦੇ ਆ ਕਿ ਸਾਰਾ ਕੁਝ ਅਮਰੀਕਾ ਤੋਂ ਚੱਲਦਾ, ਕਿ ਹੁਣ ਇਸ ਮੋਦੀ ਦੇ ਚਿਹਰੇ ਨੂੰ ਜਾਂ ਬੀਜੇਪੀ ਨੂੰ ਪਿੱਛੇ ਕਰਕੇ ਕਾਂਗਰਸ ਨੂੰ ਅੱਗੇ ਲੈ ਕੇ ਆਉਣ ਦੀ, ਕਿਉਂਕਿ ਇੱਕ ਪਾਸੇ ਚਰਚਾ ਚੱਲ ਰਹੀ ਹੈ ਕਿ ਇੰਦਰਾ ਗਾਂਧੀ ਨੇ ਸਭ ਕੁਝ ਕੀਤਾ ਸੀ, ਕਿਤੇ ਉਧਰਲੇ ਪਾਸੇ ਨੂੰ ਗੱਲਾਂ ਜਾ ਰਹੀਆਂ ਜਾਂ ਹਾਲੇ ਇਹ ਕਾਹਲੀ ਇਹ ਗੱਲ ਤੇ ਗੱਲ ਕਰਨੀ?
ਦੇਖੋ, ਇਸ ਮੁਲਕ ਦੇ ਵਿੱਚ ਕੁਝ ਵੀ ਜਿਹਨੂੰ ਕਹਿੰਦਾ ਵੀ ਕਾਰਪੋਰੇਟ ਘਰਾਣਿਆਂ ਔਰ ਸਾਮਰਾਜੀਆਂ ਦੇ ਇਸ਼ਾਰੇ ਤੋਂ ਬਿਨਾਂ ਕੁਝ ਨਹੀਂ ਹੁੰਦਾ। ਨੀਰਾ ਰਾਡੀਆ ਟੇਪ ਜਦੋਂ ਆਈ, ਉਹ ਸਪਸ਼ਟ ਸੀ ਜਿਹਦੇ 'ਚ ਅੰਬਾਨੀ ਇਹ ਕਹਿ ਰਿਹਾ ਕਿ ਕਾਂਗਰਸ ਘਰ ਕੀ ਦੁਕਾਨ ਹੈ, ਠੀਕ ਹੈ। ਉਹੀ ਕਾਂਗਰਸ ਜਿਹੜੀ ਹੈਗੀ ਅੱਜ ਪਾਣੀ ਪੀ ਪੀ ਕੇ ਜਿਹੜੀ ਹੈਗੀ ਆ ਅੰਬਾਨੀ ਅਡਾਨੀ ਨੂੰ ਕੋਸ ਰਹੀ ਹੈਗੀ ਆ, ਠੀਕ ਆ। ਤੋਂ ਰਾਜ ਕਰਨ ਵਾਲੇ ਤਾਂ ਜਿਹੜੇ ਹੈਗੇ ਆ ਉਹ ਵੋਟਾਂ 'ਚ ਆਉਂਦੇ ਹੀ ਨਹੀਂ ਹੈਗੇ, ਠੀਕ ਹੈ। ਕਿਸੇ ਦਾ ਵੀ ਇੱਥੇ ਰਾਜ ਹੋਵੇ, ਕਿਹੜੀ ਵੀ ਪਾਰਟੀ ਦਾ ਜਿਹੜੀ ਸੱਤਾ 'ਚ ਹੋਵੇ, ਸਾਮਰਾਜੀਆਂ ਦੀ ਅਧੀਨਗੀ ਦੇ ਮੁਤਾਬਕ ਹੀ ਸਾਰਾ ਕੁਝ ਜਿਹੜਾ ਚੱਲ ਰਿਹਾ ਹੈਗਾ। ਭਾਵੇਂ 1991 ਦੀ ਨਵੀਂ ਆਰਥਿਕ ਨੀਤੀ ਦੀ ਗੱਲ ਕਰ ਲਈਏ, WTO ਦੀ ਗੱਲ ਕਰ ਲਈਏ, ਵਰਲਡ ਬੈਂਕ ਦੀਆਂ ਸ਼ਰਤਾਂ ਦੀ ਗੱਲ ਕਰ ਲਈਏ, ਸਾਰਾ ਕੁਝ ਉਹਨਾਂ ਦੇ ਮੁਤਾਬਕ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਉਹ ਕਿਹਨੂੰ ਇਹਨਾਂ ਨੂੰ ਲਿਆ ਕੇ ਉਹਨੂੰ ਉਭਾਰਨਾ ਚਾਹੁੰਦੇ ਆ, ਇਹ ਤਾਂ ਹਜੇ ਤਾਂ ਮਤਲਬ ਜਿਹੜਾ ਕਿਉਂਕਿ ਉਹਨਾਂ ਦੀ ਮਜ਼ਬੂਤ ਸਰਕਾਰ ਹੈਗੀ ਆ, ਤੀਜੀ ਵਾਰੀ ਬਣੇ ਹੈਗੇ ਆ, ਠੀਕ ਆ, ਹਜੇ ਤਾਂ ਇਹਨਾਂ ਤੋਂ ਹੀ ਉਹ ਕੰਮ ਲੈਣ ਬਾਰੇ ਜਿਹੜਾ ਹੈਗੇ ਆ ਉਹ ਸੋਚ ਰਹੇ ਆ। ਕਿਉਂਕਿ ਉਹਨੇ ਕਿਹਾ ਟਰੰਪ ਨੇ ਕਿ ਮੈਂ ਇਹਨਾਂ ਨੂੰ ਵਪਾਰ ਦੀ ਗੱਲ ਕੀਤੀ ਹੈ ਵੀ ਜੇ ਤੁਸੀਂ ਜੰਗ ਨਹੀਂ ਰੋਕੋਗੇ ਵਪਾਰ ਨਹੀਂ ਕਰੂੰਗਾ।
ਇਹਦਾ ਮਤਲਬ ਇਹ ਹਜੇ ਸਾਮਰਾਜੀਆਂ ਤੋਂ ਬਾਹਰ ਹੈ ਹੀ ਨਹੀਂਗੇ, ਠੀਕ ਹੈ। ਇਸ ਕਰਕੇ ਆਪਣੇ ਆਕਾ ਤੋਂ ਬਾਹਰ ਹੈ ਹੀ ਨਹੀਂਗੇ। ਜੇ ਹੋਰ ਵੀ ਕੋਈ ਆ ਜਾਊਗਾ, ਠੀਕ ਹੈ, ਤੇ ਉਹਨਾਂ ਦਾ ਹੁਕਮ ਤਾਂ ਚੱਲਦਾ ਹੀ ਰਹਿਣਾ। ਜਿੰਨਾ ਚਿਰ ਇਸ ਮੁਲਕ ਦੇ ਲੋਕ ਇੱਥੋਂ ਜਿਹੜੀ ਸਾਮਰਾਜੀ ਜੂਲਾ ਸਾਡੇ ਲੋਕਾਂ ਤੇ ਪਿਆ ਹੋਇਆ, ਉਹਨੂੰ ਲਾਹੁਣ ਵਾਸਤੇ ਮੈਦਾਨ ਦੇ ਵਿੱਚ ਜਿਹੜੇ ਹੈਗੇ ਆ ਉਹ ਨਹੀਂ ਨਿੱਤਰਦੇਗੇ। ਦੁਨੀਆ ਦੇ ਵਿੱਚ ਜੰਗ ਤੇ ਅਮਨ ਜਿਹੜਾ ਹੈਗਾ ਅੱਜ ਸਾਮਰਾਜੀ ਜਿਹੜੇ ਹੈਗੇ ਆ ਉਹ ਤੈਅ ਕਰ ਰਹੇ ਹੈਗੇ ਆ। ਸਾਮਰਾਜੀਆਂ ਤੋਂ ਬਾਹਰ ਦੁਨੀਆ ਦੇ ਕਿਸੇ ਖਿੱਤੇ 'ਚ ਕੋਈ ਜੰਗ ਨਹੀਂ, ਉਹਨਾਂ ਦੀ ਇੱਛਾ ਤੋਂ ਬਿਨਾਂ ਕੋਈ ਜੰਗਬੰਦੀ ਨਹੀਂ ਹੁੰਦੀ। ਸਾਮਰਾਜੀ ਜਿਹੜਾ ਅੱਜ ਸੰਸਾਰ ਪ੍ਰਬੰਧ ਆ, ਉਹਦੇ ਹੁਕਮਾਂ ਦੇ ਤਹਿਤ ਹੀ ਸਾਰਾ ਕੁਝ ਜਿਹੜਾ ਅੱਜ ਉਹ ਚੱਲ ਰਿਹਾ ਹੈਗਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਗੱਲਬਾਤ ਕੀਤੀ ਰਜਿੰਦਰਦੀਪ ਸਿੰਘ ਵਾਲਾ ਦੇ ਨਾਲ ਅੱਜ ਜੋ ਐਸਕੇਐਮ ਵੱਲੋਂ ਪ੍ਰੋਗਰਾਮ ਦਿੱਤਾ ਸੀ ਉਹਦੇ ਤਹਿਤ, ਤਾਂ ਉਹਨਾਂ ਨੇ ਕਿਹਾ ਕਿ ਚੰਗੀ ਗੱਲ ਹੈ ਜੰਗ ਰੁਕੀ ਹੈ, ਪਰ ਜੰਗ ਰੁਕਣ ਦੇ ਜਿਹੜਾ ਜਿਸ ਤਰੀਕੇ ਨਾਲ ਡੋਨਾਲਡ ਟਰੰਪ ਦਾ ਟਵੀਟ ਆਉਂਦਾ ਉਸ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਹੈ ਕਿ ਇੱਥੋਂ ਇੱਕ ਗੱਲ ਕਲੀਅਰ ਹੋ ਗਈ, ਜਿਹੜਾ ਪਹਿਲਾਂ ਚੋਰੀ ਛੁਪੇ ਗੱਲਾਂ ਹੁੰਦੀਆਂ ਸੀ, ਹੁਣ ਸਾਹਮਣੇ ਆ ਕੇ ਟਰੰਪ ਨੇ ਕਹਿ ਦਿੱਤਾ ਕਿ ਇਹ ਦੋਨੇ ਮੁਲਕ ਹੀ ਉਹਦੇ ਅਧੀਨ ਨੇ, ਉਹਦੀ ਜਿਹੜੀ ਸਾਮਰਾਜੀਆਂ ਦੇ ਅਧੀਨ ਚੱਲਦੇ ਨੇ, ਜਿਵੇਂ ਸਾਮਰਾਜੀ ਮੁਲਕ ਚਾਹੁੰਦੇ ਨੇ ਉਸ ਤਰੀਕੇ ਦੇ ਫੈਸਲੇ ਲੈਂਦੇ ਨੇ, ਜੋ ਜੰਗ ਚਾਹੁੰਦੇ ਨੇ ਜੰਗ ਹੁੰਦੀ ਹੈ, ਜੇ ਉਹ ਅਮਨ ਚਾਹੁੰਦੇ ਨੇ ਅਮਨ ਹੁੰਦੀ ਹੈ। ਤਾਂ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਉਹ ਇਹ ਲੈ ਕੇ ਆਏ ਆ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।